ਉਹ ਕਿੱਧਰ ਗਿਆ ਇਹ? ਆ ਦੇ ਪਿਆ ਇਹ। ਕਿੱਧਰ ਲੁਕੇਗਾ ਪੁੱਤ? ਅੱਜ ਤਾਂ ਤੈਨੂੰ ਮੈਂ ਜੜੋਂ ਪੱਟੂ, ਜੜੋਂ ਇਹ।
ਓਏ ਨਾਜਰਾ, ਉਹ ਕਿਹਦੀਆਂ ਜੜਾਂ ਪੁੱਟਣ ਲੱਗਿਆ ਸਵੇਰੇ ਸਵੇਰੇ?
ਮੈਂ ਯਾਰ ਕਿਹਦੀਆਂ ਜੜਾਂ ਪੱਟਣੀਆਂ ਨੇ? ਆ ਨਾ ਧੌਲਿਆਂ ਨੇ ਦੁਖੀ ਕੀਤਾ ਪਿਆ ਵਾ, ਆਪਦੇ ਮੂੰਹ ਦਾ ਨਿਰੀਖਣ ਕਰਨ ਲੱਗਿਆ ਹੋਇਆ।
ਅੱਛਾ, ਓਏ ਮਾਰਕੀਟ 'ਚ ਇੰਨੀਆਂ ਕਰੀਮਾਂ ਆ ਗਈਆਂ ਵਾਲ ਕਾਲੇ ਕਰਨ ਵਾਲੀਆਂ, ਉਹ ਵਰਤਿਆ ਕਰ।
ਬਥੇਰੀਆਂ ਵਰਤ ਲੀਆਂ ਯਾਰ।
ਹਾਂ।
ਆ ਦੂਜੇ ਤੀਜੇ ਦਿਨ ਬਾਅਦ ਫੇਰ ਥੱਲੇ ਚਿੱਟੇ ਨਿਕਲੇ ਆਉਂਦੇ ਆ।
ਅੱਛਾ, ਉਹ ਜਿਵੇਂ ਤੂੰ ਆਪਣੇ ਚਿਹਰੇ ਦਾ ਨਿਰੀਖਣ ਕਰਦਾ ਨਾ, ਐਵੇਂ ਆਪਦੇ ਖੇਤ ਦਾ ਸਰਵੇਖਣ ਵੀ ਕਰਿਆ ਕਰ।
ਖੇਤ ਦਾ ਸਰਵੇਖਣ ਉਹ ਕਿਵੇਂ ਜੱਗਿਆ?
ਹਾਂ, ਉਹ ਜਿਹੜੀ ਚੌਲਾਂ ਦੀ ਪਨੀਰੀ ਆ ਨਾ, ਇਹਦੇ ਵਿੱਚ ਕੀੜਿਆਂ ਦੀ ਤੇ ਬਿਮਾਰੀਆਂ ਦੀ ਸਮੱਸਿਆ ਇਹ ਤਾਂ ਆਮ ਤੌਰ ਤੇ ਆਉਂਦੀ ਰਹਿੰਦੀ ਆ।
ਹੂੰ।
ਪਰ ਜਿਹੜੀ ਚੌਲਾਂ ਦੀ ਪਨੀਰੀ ਆ ਨਾ, ਉਹ ਜਦੋਂ ਬੀਜਦੇ ਆ ਤੇ ਪੱਟਦੇ ਆ, ਜਦੋਂ ਸਮੇਂ ਸਿਰ ਸਰਵੇਖਣ ਕਰਦੇ ਰਹੀਏ ਤਾਂ ਇਹ ਸਮੱਸਿਆ ਤੋਂ, ਇਹ ਬਿਮਾਰੀ ਤੋਂ ਬਚਿਆ ਜਾ ਸਕਦਾ।
ਹੂੰ। ਹੂੰ। ਚੱਲ ਜੱਗਿਆ, ਆ ਮੈਨੂੰ ਪਾੜੇ ਵਾਂਗੂ ਭਾਰੇ ਜਿਹੇ ਸ਼ਬਦਾਂ 'ਚ ਨਹੀਂ, ਮੈਂ ਤਾਂ ਸੌਖੇ ਜਿਹੇ ਤਰੀਕੇ ਨਾਲ ਦੱਸ ਸਾਰੀ ਗੱਲ।
ਲੈ ਸੁਣ ਲੈ ਫਿਰ ਨਾਜਰਾ, ਦੋ ਹਜ਼ਾਰ ਬਾਈ ਦੇ ਵਿੱਚ ਨਾ ਇੱਕ ਸਰਵੇਖਣ ਕੀਤਾ ਗਿਆ ਵੀ ਜਿਹੜੇ ਚੌਲ ਨੇ ਉਹ ਮਧਰੇ ਕਿਉਂ ਨੇ ਤੇ ਬੌਣਾਪਣ ਕਿਉਂ ਉਹਨਾਂ 'ਚ।
ਹੂੰ। ਹੂੰ। ਹੂੰ।
ਅਸਲ ਵਿੱਚ ਜਿਹੜਾ ਕਾਰਨ ਸੀ ਪਿੱਛੇ, ਉਹ ਇਹ ਸੀ ਵੀ ਜਿਹੜਾ ਚਿੱਟੀ ਪਿੱਠ ਵਾਲਾ ਟਿੱਡਾ ਨਹੀਂ, ਉਹ ਹਮਲਾ ਕਰਨ ਦੇ ਨਾਲ ਇਹ ਬੌਣਾਪਣ ਤੇ ਮਧਰਾਪਣ ਰਹਿ ਗਿਆ।
ਹੂੰ। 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 ਓਕੇ।
ਅਸਲ ਵਿੱਚ ਇਹ ਇੱਕ ਤਰ੍ਹਾਂ ਦਾ ਵਾਇਰਸ ਹੀ ਸੀ।
ਹੂੰ।
ਤੇ ਅੱਛਾ ਹੋਰ ਗੱਲ ਸੁਣ, ਜਿੱਥੇ ਪਨੀਰੀ ਲੇਟ ਲਾਈ ਗਈ ਉੱਥੇ ਇਹ ਜਿਹੜਾ ਵਾ ਬੌਣਾਪਣ ਤੇ ਮਧਰਾਪਣ ਨਹੀਂ ਪਾਇਆ ਗਿਆ।
ਹੂੰ। ਹੂੰ। ਅੱਛਾ, ਲੈ ਵੀ ਜੱਗਿਆ, ਹੁਣ ਤੇਰੀ ਗੱਲ ਨਾ ਐ ਜਮਾ ਮੇਰੇ ਦਿਮਾਗ ਵਿੱਚ ਪੈ ਗਈ।
ਤੇ ਅੱਛਾ ਹੋਰ ਗੱਲ ਸੁਣ, ਜਦੋਂ ਆਪਾਂ ਖੇਤਾਂ 'ਚ ਗੇੜਾ ਮਾਰਨ ਜਾਂਦੇ ਨਾ, ਉੱਥੇ ਆਪਾਂ ਛੋਟਾ ਮੋਟਾ ਕੋਈ ਨਦੀਨ ਦੇਖਦੇ ਆ ਨਾ, ਇਹ ਦੇਖ ਕੇ ਛੱਡ ਦਿੰਦੇ ਆ ਵੀ ਚਲੋ ਇਹ ਤਾਂ ਛੋਟਾ ਹੀ ਆ।
ਹੂੰ। ਹੂੰ। ਹਾਂ।
ਪਰ ਜਦੋਂ ਬਾਅਦ ਦੇ ਵਿੱਚ ਉਹੀ ਨਦੀਨ ਵੱਡਾ ਹੋ ਜਾਂਦਾ ਨਾ, ਉਹਦੇ ਤੇ ਕੋਈ ਸਪਰੇਅ ਦਵਾਈ ਵੀ ਕੰਮ ਨਹੀਂ ਕਰਦੀ ਆ, ਜਿਵੇਂ ਤੇਰੇ ਧੌਲਿਆਂ ਤੇ ਨਹੀਂ ਕਰਦੀ। ਇਹ ਤਾਂ ਜਦੋਂ ਉਹ ਨਦੀਨ ਨੂੰ ਦੇਖੋ, ਜਦ ਹੀ ਉਹਨੂੰ ਜੜਾਂ ਤੋਂ ਪੱਟ ਦੋ।
ਬੜੀਆਂ ਸਿਆਣੀਆਂ ਗੱਲਾਂ ਮਾਰਨ ਲੱਗਿਆ ਜੱਗਿਆ, ਕਿੱਥੋਂ ਸਿੱਖਦਾ ਯਾਰ?
ਲੈ ਉਹ ਮੈਂ C I P T the camp ਲਾ ਕੇ ਆਇਆ।
ਅੱਛਾ, ਫਿਰ ਤਾਂ ਮੈਂ ਵੀ ਲਾਉਂਗਾ ਯਾਰ।
ਹਾਂ।
ਖੇਤੀਬਾੜੀ ਦੀ ਵਧੇਰੇ ਜਾਣਕਾਰੀ ਲਈ ਸਾਡੀ ਐਪ ਡਾਊਨਲੋਡ ਕਰੋ, ਡਿਜੀਟਲ ਫਾਰਮਰ ਨੈਟਵਰਕ।